ਦੇ ਪਰਿਵਾਰ ਵੱਲੋਂ ਪੰਜ ਸੌ ਰੁਪਇਆ, ਹਰਮੇਸ਼ ਸਿੰਘ ਜੀ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਇਆ, ਸਨੀ ਮਨੀ ਹਰਮਨ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਇਆ, ਤੀਰਥ ਰਾਮ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਇਆ, ਅਜੇ ਕੁਮਾਰ ਦੇ ਪਰਿਵਾਰ ਵੱਲੋਂ ਪੰਜ ਸੌ ਰੁਪਇਆ, ਅਜੇ ਕੁਮਾਰ ਦੇ ਪਰਿਵਾਰ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਇਆ, ਕੇਵਲ ਸਿੰਘ ਦੇ ਪਰਿਵਾਰ ਵੱਲੋਂ ਦੋ ਸੌ ਰੁਪਇਆ।
ਜੈ ਗੁਰੂਦੇਵ, ਧੰਨ ਗੁਰੂਦੇਵ, ਧੰਨ ਧੰਨ ਗੁਰੂਦੇਵ ਰਵਿਦਾਸ ਮਹਾਰਾਜ ਜੀ ਕੀ ਜੈ। ਅੱਜ ਇਸਲਾਮਾਬਾਦ ਗੁਰੂ ਮਹਾਰਾਜ ਦਾ ਸਥਾਨ ਬੜਾ ਪਵਿੱਤਰ ਸਥਾਨ ਹੈ ਔਰ ਚੌਧਰੀ ਮੁਖੀ ਰਾਮ ਜੀ ਸਾਡੇ ਬਹੁਤ ਹੀ ਸਤਿਕਾਰ ਯੋਗ ਸਵਰਗੀ ਚੌਧਰੀ ਬਿਲਾਸਾ ਰਾਮ ਜੀ ਦੇ ਬੇਟੇ, ਇਹਨਾਂ ਨੇ ਅੱਜ ਜਿਹੜਾ ਇਹਦਾ ਸੀ ਪ੍ਰਭਾਤ ਫੇਰੀ ਦਾ ਲਗਾਤਾਰ ਚੱਲ ਰਹੀ ਹੈ, ਗੁਰੂ ਮਹਾਰਾਜ ਦੇ ਛੇ ਸੌ ਉਣੰਜਵਾਂ ਪ੍ਰਕਾਸ਼ ਉਤਸਵ ਹੈ। ਉਸ ਸੰਬੰਧ ਦੇ ਵਿੱਚ ਆ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਣ ਦਾ ਮੌਕਾ ਮਿਲਿਆ, ਕੀਰਤਨ ਸ਼ਰਵਣ ਕਰਨ ਦਾ ਮੌਕਾ ਮਿਲਿਆ ਔਰ ਲੰਗਰ ਛਕਣ ਦਾ ਵੀ ਮੌਕਾ ਮਿਲਿਆ।
ਸੋ ਬਚਨਾਂ ਨੂੰ ਅਸੀਂ ਆਪਣੇ ਜੀਵਨ 'ਚ ਉਤਾਰ ਲਈਏ, ਇਹ ਬਹੁਤ ਬੜੀ ਗੱਲ ਹੈ। ਸਵਾਲ ਜੀਵਨ 'ਚ ਉਤਾਰਨ ਦਾ ਬਹੁਤ ਬੜਾ ਕੁਐਸਚਨ ਹੈ ਸਾਡੇ ਸਾਰਿਆਂ ਅੱਗੇ। ਸਤਨਾਮ ਸ੍ਰੀ ਵਾਹਿਗੁਰੂ ਹਮੇਸ਼ਾ ਅਸੀਂ ਕਹਿੰਦੇ ਹਾਂ, ਲੇਕਿਨ ਉਹੀ ਸੱਤ ਜਿਹੜਾ ਹੈ, ਸੱਤ ਦੇ ਵਿੱਚ ਹੀ ਸਾਰੇ ਨਾਮ ਹੈ। ਸੋ ਇਹੀ ਗੁਰੂ ਮਹਾਰਾਜ ਮਿਹਰ ਕਰਨ ਪੂਰੀ ਦੁਨੀਆ ਦੇ ਉੱਤੇ, ਸਾਡੀ ਸਮਝ ਨੂੰ, ਸਾਡੇ ਖਿਆਲ ਨੂੰ ਉੱਚ ਰੱਖਣ ਸਾਰੀ ਮਾਨਵਤਾ ਦੇ। ਇਹੀ ਉਹਨਾਂ ਦਾ ਸੰਦੇਸ਼ ਹੈ ਗੁਰੂ ਮਹਾਰਾਜ ਦਾ। ਉਹਨਾਂ ਨੇ ਆਪਣੀ ਅਹ, ਜਿਹੜੀ ਅਹ, ਰਹਿਣੀ ਸੀ ਉਹਨਾਂ ਦੀ, ਉਹਦੇ ਪ੍ਰਮਾਣ ਕੀਤਾ। ਸਾਰੀ ਦੁਨੀਆ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ ਹੁੰਦੇ ਜਿਹੜੇ ਮਹਾਂਪੁਰਸ਼ ਧਰਤੀ ਤੇ ਆਉਂਦੇ ਆ, ਲੇਕਿਨ ਉਹ ਆਪਣੀ ਕਿਰਤ ਉੱਦੇ ਕਰਦੇ ਆ ਔਰ ਏਦਾਂ ਹੀ ਸੰਦੇਸ਼ ਦਿੰਦੇ ਆ ਆਉਣ ਵਾਲੀਆਂ ਜਨਰੇਸ਼ਨਾਂ ਨੂੰ ਤੇ ਤੁਸੀਂ ਵੀ ਇਸੇ ਤਰ੍ਹਾਂ ਲਾਈਫ ਜਿਹੜੀ ਹੈ, ਜ਼ਿੰਦਗੀ ਇਹਦੀ ਉੱਚ ਕੋਟੀ ਇਹੀ ਹੈ। ਸੋ ਮੈਂ ਅੱਜ ਨਤਮਸਤਕ ਹਾਂ ਔਰ ਸਾਰੀ ਸੰਗਤ ਨੂੰ ਬਹੁਤ ਬਹੁਤ ਕੋਟੀ ਕੋਟੀ ਵਧਾਈ ਦਿੰਦਾ।